ਪਿੱਛੇ ਕਰੋ। ਕੀ ਹੋਇਆ ਭੈਣੇ, ਇੰਨਾ ਗੁੱਸਾ ਕਰੀ ਜਾਂਦੀ ਆ?
ਭਾਜੀ, ਮੈਨੂੰ ਸੁੱਤੀ ਪਈ ਚੱਕ ਲੈ ਸਕੂਟਰੀ।
ਇੱਥੇ ਆ, ਇੱਥੇ ਆ, ਇੱਥੇ ਆ, ਇੱਥੇ ਆ।
ਇਹ ਜਾਣ ਕੇ ਹਾਰ।
ਤੇਰਾ ਨਾਂ ਕੀ ਆ?
ਨਹੀਂ, ਮੈਂ ਨਹੀਂ ਦੱਸਣਾ। ਮੈਂ ਸੁੱਤੀ ਪਈ ਤੱਕ ਧੱਕਾ ਕੀਤਾ ਆ।
ਤੂੰ ਮੇਰੀ ਭੈਣ ਆ, ਮੈਂ ਤਾਂ ਤੈਨੂੰ ਕਿਹਾ ਨਹੀਂ, ਮੈਂ ਕੋਈ ਗੱਲ ਕਹੀ ਤੈਨੂੰ? ਮੇਰੀ ਗੱਲ ਤਾਂ ਮੰਨ ਲਾ।
ਇਹ ਕੁੜੀ ਨੇ ਲੱਖ ਰੁਪਈਆ ਖਾਦਾ 2 ਸਾਲ।
ਇਹ ਬੁੜੀ ਤਾਂ ਹੈ ਹੀ ਇਹੋ ਜਿਹੀ ਆ।
ਹਾਂਜੀ।
ਤੂੰ ਮੇਰੀ ਗੱਲ ਸੁਣ ਲੈ।
ਹਾਂਜੀ, ਇਹ ਜਿਹੜੀ ਹਾਂਜੀ ਭਾਈ, ਜਿਹੜੀ ਜਨਾਨੀ ਜਿਹੜੀ ਜਨਾਨੀ ਧੰਦਾ ਕਰਦੀ, ਉਹਨਾਂ ਵਿੱਚ ਰਹਿਓ।
ਮੇਰੀ ਬਸ ਛੱਡ ਦੇ। ਬਸ। ਬਸ ਗੱਲ ਸੁਣ, ਤੇਰਾ ਕੀ ਨਾਮ ਆ?
ਨਹੀਂ ਦੱਸਣਾ।
ਭੈਣ ਨਹੀਂ ਮੇਰੀ? ਮੈਂ ਮੇਰੀ ਭੈਣ ਨਹੀਂ ਤੂੰ ਛੋਟੀ?
ਮੇਰੀ ਚਾਬੀ ਹੋਈ ਨਹੀਂ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ।
ਚਾਬੀ ਮੇਰੀ ਰੱਖ।
ਉੱਥੇ ਬਹਿ ਜਾ ਭੈਣ ਬਣ ਕੇ, ਉੱਥੇ ਬਹਿ ਜਾ। ਜਾ ਮੇਰੀ ਭੈਣ, ਚਾਬੀ ਮੈਂ ਲੈ ਕੇ ਦਿੰਦਾ ਤੈਨੂੰ। ਚੱਲ ਬੈਠ ਮੰਮੀ ਕੋਲ ਚੱਲ। ਇਹਦੀ ਚੁੰਨੀ ਦਿਓ ਨਾਲੇ, ਚੁੰਨੀ ਕਿੱਥੇ ਆ? ਬਹਿ ਜਾ, ਬਹਿ ਜਾ, ਬੁਲਾਓ ਨਾ ਹੁਣ ਇਹਨੂੰ ਭੈਣ ਨੂੰ।
ਕੁੜੀ ਨੇ ਚੁੰਨੀ ਲਾ ਕੇ, ਬੁੜੇ ਨੇ ਚੁੰਨੀ
ਕੋਈ ਨਾ, ਮੈਂ ਦਿੰਦਾ, ਮੈਂ ਦਿੰਦਾ, ਮੈਂ ਦਿੰਦਾ, ਮੈਂ ਦਿੰਦਾ, ਮੈਂ ਮੰਗਾ ਕੇ ਦਿੰਦਾ ਤੈਨੂੰ ਚੁੰਨੀ। ਚੈੱਕਅਪ ਕਰਾਓ ਕਾਕਾ। ਦੇਖੋ ਭੈਣ, ਬੱਚੇ ਆ, ਬੇਟਾ ਨਾਲ ਆ ਭੈਣ ਦਾ, ਤੇ ਭੈਣ ਕਿਸ ਕੰਡੀਸ਼ਨ ਦੇ ਵਿੱਚ ਆ? ਕਿੱਥੋਂ ਆਏ ਹੋ ਜੀ?
ਹਾਂਜੀ, ਤਾਜੋਵਾਲ ਤੋਂ।
ਤਾਜੋਵਾਲ ਜ਼ਿਲ੍ਹਾ?
ਹਾਂਜੀ, ਹੁਸ਼ਿਆਰਪੁਰ।
ਜ਼ਿਲ੍ਹਾ ਹੁਸ਼ਿਆਰਪੁਰ।
ਕੁਲਵਿੰਦਰ ਕੌਰ।
ਮਾਰਨਾ ਨਹੀਂ, ਮਾਰਨਾ ਨਹੀਂ ਭੈਣੇ, ਦੇ ਦੇ ਚੁੰਨੀ ਦੇ।
ਕੁਲਵਿੰਦਰ ਕੌਰ ਭੈਣ ਨੂੰ ਨਹੀਂ ਲੈ ਕੇ ਆਏ ਸੀਗੇ ਅਸੀਂ ਪਿੱਛੇ ਉਹਨਾਂ ਦੇ ਪਿੰਡੋਂ ਹੀ।
ਹਾਂ। ਭੈਣੇ ਨਾ ਨਾ, ਗੁੱਸਾ ਨਹੀਂ ਕਰਨਾ। ਤੁਹਾਡੀ ਕੀ ਲੱਗਦੀ ਹੈ? ਬੇਟੀ ਆ।
ਮੈਂ ਤਾਂ ਤੈਨੂੰ ਕਹਿੰਦਾ ਉਹਦੇ ਲਾਗੇ ਨਾ ਆ ਜਾ, ਤੂੰ ਨਾ ਆ ਜਾ ਤਾਂ ਕੋਲ।
ਘਰੇ ਆਈ ਘਰੇ ਐਂ ਕਰਦੀ ਆ?
ਹਾਂਜੀ, ਕਾਕਾ ਇੱਟਾਂ ਰੋੜੇ ਮਾਰਦੀ ਆ, ਮੱਸੀ ਖਾ ਲਈ।
ਕਿੰਨੇ ਕੁ ਦਿਨਾਂ ਤੋਂ ਕਰ ਰਹੀ ਹੈ?
ਇਹ ਜਿੱਦਾਂ ਹੁਣ ਮਹੀਨਾ ਕੁ ਤਾਂ ਬਹੁਤ ਹੀ ਜ਼ਿਆਦਾ ਹੋ ਗਈ ਆ ਇਹ।
ਫਿਰ ਬੰਨ ਕੇ ਰੱਖਦੇ ਹੋ?
ਹਾਂਜੀ, ਬੰਨਣੀ ਪੈਂਦੀ ਕਿਸੇ ਵੇਲੇ, ਪਰ 6-6 7-7 ਜਣਿਆਂ ਨੂੰ ਤਾਂ ਵੀ ਕਾਬੂ ਨਹੀਂ ਆਉਂਦੀ ਹੈਗੀ।
ਕਿ ਰੱਸੀ ਨਾਲ ਸੰਗਲ ਨਾਲ ਬੰਨ੍ਹਦੇ ਹੋ?
ਹਾਂਜੀ।
ਦਵਾਈ ਵੀ ਨਹੀਂ ਖਾਂਦੀ।
ਠੀਕ ਹੈ।
ਆਹੋ ਭਾਜੀ ਦਾ ਗੱਡੀ ਦੇ ਲੱਗੀ।
ਕੀ ਨਾਮ ਹੈ ਇਹਦਾ?
ਹਾਂਜੀ, ਇੰਦਰਜੀਤ ਕੌਰ।
ਪਹਿਲਾਂ ਇਹਨਾਂ ਨੂੰ ਭਾਜੀ, ਪਹਿਲਾਂ ਟੀਬੀ ਦੀ ਦਵਾਈ ਵੀ ਖਵਾਈ ਸੀ, ਟੀਬੀ ਹੋ ਗਈ।
ਕੋਈ ਨਾ ਮਾਂ, ਕੋਈ ਨਾ। ਮੈਂ ਗੱਲ ਕਰਦਾ। ਭੈਣੇ ਇੰਦਰਜੀਤ ਕੌਰੇ, ਮੇਰੀ ਤੂੰ ਭੈਣ ਆ ਛੋਟੀ, ਮੈਨੂੰ ਪਤਾ ਲੱਗ ਗਿਆ ਸਾਰੇ ਗਲਤ ਆ ਬੰਦੇ। ਇਹਨਾਂ ਨੇ ਤੇਰੀ ਜੀਣਾ ਹਰਾਮ ਕਰਤਾ। ਮੈਂ ਦੇਖ ਲਈ ਗੱਲ, ਇਹਨਾਂ ਨੂੰ ਨੇੜੇ ਨਹੀਂ ਲੱਗਣ ਦੇਵਾਂਗੇ ਤੇਰੇ। ਤੂੰ ਮੇਰੀ ਭੈਣ ਆ, ਪਰ ਤੂੰ ਸਾਡੇ ਆਖੇ ਲੱਗਣਾ, ਠੀਕ ਆ ਭੈਣੇ? ਇਹ ਪਰੇ ਹੋ ਜਾਓ ਸਾਰੇ ਜਾਣੇ। ਉਹ ਮਾਂ ਤਾਂ ਮੈਂ ਦੇਖ ਲਈ, ਬੇਬੇ ਦਾ ਤਾਂ ਦਿਮਾਗ ਹੀ ਨਹੀਂ ਠੀਕ। ਤੈਨੂੰ ਘਰੇ ਬੰਨ ਕੇ ਰੱਖਦੇ ਆ?
ਜਾਣ ਕੇ।
ਭਾਜੀ, ਮੇਰੀ ਹੁਣ ਸਕੂਟਰੀ ਘਰ ਚਾਬੀ ਦੇਵੋ, ਮੇਰੀ ਚੀਜ਼ਾਂ ਵੇਚਦੇ ਆ ਮੇਰੀਆਂ ਦਾ।
ਤੇਰੀ ਸਕੂਟਰੀ ਵੀ ਇੱਥੇ ਆਊਗੀ, ਸਾਰਾ ਕੁਝ ਇੱਥੇ ਮੰਗਾ ਕੇ ਦੇਵਾਂਗੇ ਤੈਨੂੰ। ਨਾ ਮੇਰੀ ਭੈਣ, ਗੁੱਸਾ ਨਹੀਂ ਕਰਨਾ, ਛੋਟੀ ਭੈਣ ਆ ਤੂੰ ਮੇਰੀ। ਇਹ ਭੈਣ ਇੰਦਰਜੀਤ ਕੌਰ ਆ, ਛੱਡ ਦੇ ਪੁੱਤ ਕੋਈ। ਇੰਦਰਜੀਤ ਕੌਰ ਭੈਣ ਸਾਡੇ ਕੋਲੇ ਪਹੁੰਚੇ। ਕਿਹੜੇ ਜ਼ਿਲ੍ਹੇ ਤੋਂ?
ਹੁਸ਼ਿਆਰਪੁਰ ਜੀ।
ਹੁਸ਼ਿਆਰਪੁਰ ਜ਼ਿਲ੍ਹੇ ਤੋਂ, ਪਿੰਡ ਹੈਗਾ ਤਾਜੋਵਾਲ।
ਤਾਜੋਵਾਲ ਜੀ।
ਇਹ ਬਾਈ ਗੱਡੀ ਲੈ ਕੇ ਆਇਆ, ਧੰਨਵਾਦ ਆ ਬਾਈ ਦਾ। ਗੱਡੀ 'ਚ ਵੀ ਸ਼ੀਸ਼ੇ ਭੰਨ ਭੰਨ ਤੋੜ ਕਰ, ਪਰ ਇਹਨਾਂ ਵੀਰਾਂ ਦਾ ਜਿਗਰਾ ਵਾ ਜਿਹੜਾ ਇੱਕ ਭੈਣ ਨੂੰ ਇੱਥੇ ਤੱਕਰ ਲੈ ਕੇ ਆਏ। ਤੇ ਮੇਰੀ ਭੈਣ ਆਪਣੇ ਨਿੱਕੇ ਜਿਹੇ ਬੇਟੇ ਨਾਲ, ਕਿੰਨੇ ਬੱਚੇ ਆ ਜੀ ਇਹਦੇ? ਆ ਇੱਕ ਬੇਟਾ ਵਾ, ਉਹ ਵੀ ਵਿਚਾਰਾ ਸਹਿਮਿਆ ਬੈਠਾ ਕੋਲੇ। ਵਾਹਿਗੁਰੂ ਕਿਰਪਾ ਕਰਨ ਮੇਰੀ ਇੰਦਰਜੀਤ ਭੈਣ ਤਕੜੀ ਹੋ ਕੇ, ਤੰਦਰੁਸਤ ਹੋ ਕੇ, ਪੜ੍ਹੀ ਲਿਖੀ ਕੁੜੀ ਆ, ਕੰਮ ਕਰਨ ਵਾਲੀ ਆ ਤੇ ਕੰਮ ਕਰਨ ਯੋਗ ਹੋਵੇ। ਅਰਦਾਸ ਕਰਿਓ ਸਾਡੀ ਭੈਣ ਇੰਦਰਜੀਤ ਵਾਸਤੇ, ਜ਼ਰੂਰ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਰੋਈ ਕਾਹਤੋਂ ਜਾਂਦਾ?
ਵੈਸੇ ਹੀ ਇਹ ਪਾਣੀ ਇਹ ਨਿਕਲਦਾ ਸਗੋਂ।
ਜਦੋਂ ਤੈਨੂੰ ਲੋਕ ਲੈ ਜਾਂਦੇ ਆ, ਤੂੰ ਸਾਰੀ ਸਾਰੀ ਰਾਤ ਲੋਕਾਂ ਨਾਲ ਰਹਿਣਾ, ਤੈਨੂੰ ਤੰਗ ਕਰਦੇ ਆ। ਤੈਨੂੰ ਮੈਂ ਪਿਛਲੀ ਵਾਰੀ ਸਮਝਾਇਆ ਸੀ, ਤੂੰ ਵਿਰੋਧ ਕਰਨਾ, ਤੂੰ ਰੋਕਣਾ ਉਹਨਾਂ ਨੂੰ, ਤੂੰ ਗਲਤ ਕੰਮ ਨਹੀਂ ਹੋਣ ਦੇਣਾ। ਤੈਨੂੰ ਆਪ ਨੂੰ ਚੰਗਾ ਲੱਗਦਾ?
ਨਹੀਂ, ਇਹੋ ਜਿਹੀ ਤੇ ਕੋਈ ਗੱਲ ਨਹੀਂ ਮੈਨੂੰ।
ਫਿਰ ਤੂੰ ਰਾਤ ਰਾਤ ਘਰ ਬਾਹਰ ਰਹਿਣਾ, ਕਾਹਤੋਂ ਰਹਿਣਾ? ਉਹ ਤਾਂ ਘਟੀਆ ਬੰਦੇ ਨੇ, ਤੂੰ ਮਾੜਾ ਬੰਦਾ, ਘਟੀਆ ਵਾ ਤੂੰ।
ਇੱਕ ਦਿਨ ਸਰ ਘੰਟੇ ਕੁ ਬਾਅਦ ਆ ਗਿਆ ਤੇ ਬੂਹੇ ਤੋਂ ਬਾਹਰੋਂ ਫੇਰ ਤੁਰ ਗਿਆ।
ਕਰਦਾ ਬੜਾ, ਪਤਾ ਨਹੀਂ ਕਿੱਥੋਂ ਗਲਤ ਗਲਤ ਦੀਆਂ ਵਰਡ ਸਿੱਖ ਆਇਆ, ਗਾਲਾਂ ਸਿੱਖ ਆਇਆ, ਕਦੀ ਨਹੀਂ ਇਹਨੇ ਕੱਢੀਆਂ, ਹੁਣ ਕੱਢਣ ਲੱਗ ਪਿਆ ਘਰ ਆ ਕੇ।
ਰਾਤੀ 10 ਵਜੇ ਦਾ ਗਿਆ, ਸਵੇਰੇ 10 ਵਜੇ। ਇੰਨਾ ਬੋਲਦਾ।
ਇਹੋ ਜਿਹੀਆਂ ਗੱਲਾਂ ਪੁੱਤ ਤੂੰ ਨਹੀਂ ਕਰਨਾ। ਤੈਨੂੰ ਮੈਂ ਉਦੋਂ ਪਿਛਲੀ ਵਾਰ ਵੀ ਸਮਝਾਇਆ ਸੀ, ਤੂੰ ਕਿਹਾ ਮੈਂ ਘਰੇ ਰਹੂੰਗਾ।
ਪਰ ਮੈਂ ਕੀ ਕਰਾਂ, ਇਹ ਜਿੱਦਾਂ ਇਹ ਕੋਈ ਦਿਲ ਨਹੀਂ ਲੱਗਦਾ ਸਗੋਂ ਇਹ ਬਹਿ ਕੇ ਤੇ ਜ਼ਿਆਦਾ ਅੰਦਰ ਇਹ ਜਿੱਦਾਂ ਗੁੱਸਾ ਆਏ, ਹਾਈਪਰ ਹੋਏ।
ਘਰੇ ਬੈਠ ਕੇ ਟੀਵੀ ਦੇਖ ਲਾ, ਗੇਮ ਖੇਡ ਲਾ ਕੋਈ।
ਦੇਖਦਾ, ਪਰ ਮਨ ਨਹੀਂ ਨਾ ਅੰਦਰੋਂ ਲੱਗਦਾ, ਮਨ ਨਹੀਂ ਲੱਗਦਾ।
ਦੇਖੋ, ਕੋਈ ਗੱਲ ਨਹੀਂ ਜੀ, ਇਹਨੂੰ ਆਪਾਂ ਮੈਡੀਸਿਨ ਸ਼ੁਰੂ ਕਰਾਉਨੇ ਆ ਪ੍ਰੋਪਰਲੀ। ਦੇਖੋ, ਮੈਂ ਪਿਛਲੀ ਵਾਰੀ ਵੀ ਸਮਝਾਇਆ ਸੀ, ਬਾਰ-ਬਾਰ ਆਪਾਂ ਹਰ ਵਾਰ ਇੱਕੋ ਗੱਲ ਕਰੀਏ ਵੀ ਇੱਥੇ ਰਹੋਗੇ, ਅੱਜ ਦਵਾਈ ਦਿੱਤੀ, ਪਰਸੋਂ ਨੂੰ ਫੇਰ ਚੈੱਕ ਕਰਕੇ ਦਵਾਈ ਵਧਾਉਣੀ ਆ, ਘਟਾਉਣੀ ਆ, ਫੇਰ 3 ਦਿਨਾਂ ਬਾਅਦ ਚੈੱਕਅਪ ਕਰਕੇ ਦਵਾਈ ਵਧਾਉਣੀ ਆ, ਘਟਾਉਣੀ ਆ।
ਇਸ ਵਾਰ ਮੈਡੀਸਨ ਦਿੱਤੀ, ਉਹਦੇ ਨਾਲ ਤੇ ਮਾਸਾ ਫਰਕ ਨਹੀਂ।
ਹਾਂ, ਪਰ ਉਹ ਕੋਈ ਫਰਕ ਪੈਣਾ ਕੀ ਹੈ ਮਾਂ? ਡਾਕਟਰ ਅੰਦਾਜ਼ੇ ਨਾਲ ਦਵਾਈ ਦਿੰਦੇ, ਇਹਦਾ ਕੋਈ ਟੈਸਟ ਤਾਂ ਹੁੰਦਾ ਨਹੀਂ। ਹੁਣ ਜਿਹੜੀ ਇਹਨੂੰ ਐਡਿਕਸ਼ਨ ਲੱਗੀ ਆ, ਜਿਹੜਾ ਇਹਨੂੰ ਲੋਕਾਂ ਨੇ ਮਾੜੇ ਕੰਮਾਂ 'ਚ ਪਾਤਾ, ਉਹ ਕਿਸੇ ਦਵਾਈ ਦਾ ਤੋੜ ਨਹੀਂ। ਉਹਦਾ ਤਾਂ ਇਹੀ ਆ ਵੀ ਉਸ ਮਾਹੌਲ 'ਚ ਇਹਨੂੰ ਬਾਹਰ ਕੱਢਿਆ ਜਾਵੇ। 15 ਦਿਨ ਇੱਥੇ ਰਹੂਗਾ ਇਹ, ਹੌਲੀ ਹੌਲੀ ਇਹਦਾ ਆਪੇ ਹੀ ਉਹ ਪੁੱਠੇ ਕੰਮਾਂ ਤੋਂ ਦਿਮਾਗ ਹਟੂਗਾ।
ਫੇਰ ਉੱਥੇ ਜਾਣਾ ਇਹਨੇ।
ਮਾਂ, ਫਿਰ ਜੇ ਤੂੰ ਐ ਸੋਚੇਂਗੀ ਫਿਰ ਤਾਂ ਹੋਣਾ ਹੀ ਆ।
ਮੈਨੂੰ ਸਾਂਭੇ ਕੌਣ?
ਤੂੰ ਪਹਿਲਾਂ ਹੀ ਮਾੜਾ ਸੋਚੀ ਜਾਂਦੀ ਹੈ, ਤੂੰ ਮਾੜਾ ਹੀ ਸੋਚੀ ਜਾਂਦੀ ਹੈ ਪਹਿਲਾਂ ਹੀ। ਹੋ ਸਕਦਾ ਘਰੋਂ ਜਾਣਾ ਹੀ ਹਟ ਜਾਵੇ ਬਾਹਰ।
ਚਲੋ ਮੈਂ ਕੋਈ ਕੰਮ ਕਰਾਂ,
ਠੀਕ ਹੋਣ ਦੀ ਕਾਮਨਾ ਤਾਂ ਕਰ।
ਕੰਮ ਬੜੀ ਕਰਦੀ।
ਦਿਲ ਛੱਡ ਚੁੱਕੇ ਨੇ ਤੇ
ਨਹੀਂ ਨਹੀਂ, ਤਕੜੀ ਹੋ ਥੋੜੀ, ਹੋ ਜਾਊਗਾ ਠੀਕ। ਅਸੀਂ ਸਮਝਦੇ ਹਾਂ, ਅਸੀਂ ਵੀ ਤਾਂ ਹੀ ਕਹਿ ਰਹੇ ਰੱਖਣ ਨੂੰ। ਰਹਿ ਕੇ ਤਾਂ ਦੇਖ ਥੋੜਾ ਜਿਹਾ, ਥੋੜੀ ਤਕਲੀਫ ਤਾਂ ਤੁਹਾਨੂੰ ਵੀ ਝੱਲਣੀ ਪੈਣੀ ਹੈ ਨਾਲ। ਹੁਣ ਵੀ ਘਰੇ ਵੀ ਤਾਂ ਝੱਲਦੇ ਹੀ ਹੋ, ਇੱਥੇ ਰਹਿ ਕੇ ਝੱਲ ਲਓ।
ਬਹੁਤ ਇੱਕ ਇੱਕ ਮਿੰਟ ਜਿਹੜਾ ਬੜਾ ਔਖਾ।
ਹੁਣ ਰਹੋਗੇ ਕਿ ਨਹੀਂ? ਕੀ ਨਾਂ ਇਹਦਾ ਜੀ?
ਦੀਪਕ।
ਹੈ?
ਦੀਪਕ।
ਦੀਪਕ ਕੁਮਾਰ। ਮੇਰੀਆਂ ਭੈਣਾਂ ਨੂੰ ਬੇਨਤੀ ਆ, ਅੱਜ ਸਾਉਣ ਦੇ ਮਹੀਨੇ ਦੀ ਸੰਗਰਾਂਦ ਦੇ ਦਿਨ ਤੇ ਅਰਦਾਸ ਕਰਿਓ, ਜਿੱਦਾਂ ਮੇਰੀ ਭੈਣ ਘਰੋਂ ਦੇਗ ਬਣਾ ਕੇ ਲੈ ਕੇ ਆਈ ਆ ਤੇ ਪ੍ਰਸ਼ਾਦ ਸਾਉਣ ਦੇ ਮਹੀਨੇ ਦਾ ਬਣ ਰਹੀ ਆ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਮੇਰੀ ਛੋਟੀ ਭੈਣ ਨੂੰ ਤੰਦਰੁਸਤੀਆਂ, ਚੜ੍ਹਦੀ ਕਲਾ ਬਖਸ਼ਣ ਤੇ ਅਸੀਂ ਆਪਣੀਆਂ ਭੈਣਾਂ ਦੇ ਸਿਰ ਤੇ ਹੱਥ ਰੱਖ ਸਕੀਏ, ਸਾਨੂੰ ਹਿੰਮਤ ਬਖਸ਼ਣ, ਸਾਨੂੰ ਸੁਮੱਤ ਬੁੱਧੀ ਬਖਸ਼ਣ ਵਾਹਿਗੁਰੂ ਜੀ। ਅਰਦਾਸ ਕਰਿਓ ਸਾਰੇ ਜਾਣੇ। ਬਹੁਤ ਧੰਨਵਾਦ ਭੈਣ, ਬਹੁਤ ਬਹੁਤ ਧੰਨਵਾਦ।
ਮੈਂ ਬਹੁਤ ਵਧੀਆ ਠੀਕ ਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਧੰਨਵਾਦ।
ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੁਹਾਡੀ ਸਿਹਤ ਨਾਲ।
ਹੁਣ ਠੀਕ ਆ ਮੇਰੀ ਭੈਣ?
ਹਾਂ ਹਾਂ, ਵਧੀਆ।
ਕਿੱਥੋਂ ਆਉਣੀ ਆ ਤੂੰ?
ਮੈਂ ਅਲਕੜੇ ਤੋਂ ਆਈ ਹਾਂ ਤੇ ਮੈਂ ਪਹਿਲਾਂ ਆਪਦੇ, ਹਾਂਜੀ, ਮੈਂ ਬਹੁਤ ਹਰ ਵਕਤ ਹੀ ਬੋਲ।
ਹਲਕੇ ਆ ਸਾਰੇ ਗੁਰੂਆਂ ਦੇ ਨਾਂ ਲਿਖੇ ਹੋਏ ਆ ਤੂੰ ਬੋਲਦੇ ਫਿਰ।
ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ, ਹਰਗੋਬਿੰਦ ਸਿੰਘ ਜੀ, ਸ੍ਰੀ ਗੁਰੂ ਹਰਿਰਾਏ ਸਾਹਿਬ ਜੀ, ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਸ੍ਰੀ ਗੁਰੂ ਗੋਬਿੰਦ
ਅੰਗਦ ਦੇਵ ਜੀ, ਹਰਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ
ਗੁਰੂ ਗੋਬਿੰਦ ਸਿੰਘ ਜੀ। ਵੀਰੇ ਮੈਂ
ਤੇ 11ਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ।
11ਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ। ਵੀਰੇ, ਮੈਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੀ ਹੈਗੀ। ਮੈਂ ਆਪਦੇ ਬੱਚਿਆਂ ਨੂੰ ਬਹੁਤ ਵਧੀਆ ਹੁਣ ਪੜ੍ਹਾ ਰਹੀ ਹੈਗੀ। ਪਹਿਲਾਂ ਮੈਨੂੰ ਕੋਈ ਧਿਆਨ ਨਹੀਂ ਸੀ ਹੁੰਦਾ, ਮੇਰੇ ਬੱਚੇ ਮੇਰੀ ਭੈਣ ਕੋਲੇ ਤੋਰਦੇ ਸੀ ਸਕੂਲ। ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਮੇਰੀ ਛੋਟੀ ਭੈਣ, ਕੀ ਨਾਮ ਭੈਣੇ?
ਬੇਅੰਤ ਕੌਰ ਮੇਰਾ ਨਾਮ।
ਬੇਅੰਤ ਕੌਰ ਆ, ਅਲਕੜੇ ਪਿੰਡ ਤੋਂ ਵੀਰ ਆਉਂਦੇ ਆ, ਉਹ ਲੈ ਕੇ ਆਏ ਸੀ ਭੈਣ ਨੂੰ।
ਹਾਂਜੀ, ਅਲਕੜੇ ਵੀ
ਤੇ ਅੱਜ ਮੇਰੀ ਭੈਣ ਬਿਲਕੁਲ ਠੀਕ ਆ, ਦਸਾਂ ਗੁਰਾਂ ਦੇ ਨਾਂ ਲਏ ਆ।
ਬਹੁਤ ਬਿਲਕੁਲ ਤੀਜੀ ਵਾਰ ਵੀ ਦਵਾਈ ਨਾਲ ਮੈਨੂੰ ਬਹੁਤ ਤੀਜੀ ਵਾਰ ਹੀ ਆਏ, ਦੋ ਵਾਰੀ ਦਵਾਈ ਨਾਲ ਹੀ ਬਹੁਤ ਜ਼ਿਆਦਾ ਫਰਕ ਪੈ ਗਿਆ।
ਮੇਰੀ ਛੋਟੀ
ਮੈਂ ਆਪਦੇ ਘਰ ਦੇ ਵਿੱਚ ਬਹੁਤ ਖੁਸ਼ ਕਰਾਂਗੀ।
ਜਿਉਂਦੀ ਬਾਤ ਦੀ ਅਰਦਾਸ ਕਰਿਓ ਮੇਰੀ ਬੇਅੰਤ ਭੈਣ ਵਾਸਤੇ ਅਰਦਾਸ ਜੀ। ਧੰਨਵਾਦ ਜੀ। ਤੁਸੀਂ ਤਾਂ ਗਿਫਟ ਪੈਕ ਕਰਾਉਣ ਲੱਗ ਗਏ ਬਾਹਲੇ ਹੀ।
ਇਹ ਬਾਜ਼ਾਰੋਂ ਦੇ ਦਿੱਤੇ ਜੀ।
ਠੀਕ ਹੈ ਜੀ।
ਇਹਦੀ ਜਿਹੜੀ ਵਿੱਦਿਆ ਦੀ ਮੰਮੀ ਅਮਨ ਬੇਟੀ ਆ, ਸਾਵਣ ਦਾ ਮਹੀਨਾ, ਇਹ ਜੀਤ ਕਟਾਰੀਆ ਵੱਲੋਂ ਬੇਟੀ ਨੂੰ ਗਿਫਟ ਦਿੱਤਾ ਗਿਆ ਹੈ।
ਹਾਂ, ਅੱਛਾ, ਅਮਨ ਨੂੰ।
ਅਮਨ ਨੂੰ ਵਿੱਦਿਆ ਦੀ ਮੰਮੀ ਨੇ।
ਠੀਕ ਹੈ ਜੀ, ਸ਼ੁਕਰ ਆ, ਧੰਨਵਾਦ।
ਇਹ ਕੁੱਕੂ ਦੀ ਹੱਟੀ, ਉਹਨਾਂ ਨੇ ਬੱਚਿਆਂ ਵਾਸਤੇ ਗਿਫਟ ਭੇਜਿਆ, ਇਹਦੀ ਡਾਇਪਰ ਹੈ ਜੀ।
ਅੱਛਾ ਜੀ, ਚਲੋ ਧੰਨਵਾਦ।
ਇਹ ਜਿਹੜੇ
ਆਹ ਪੰਜਾਂ ਬੱਚਿਆਂ ਦੇ ਡਾਇਪਰ ਲਾਏ ਸੀ ਬਿੱਲੇ ਨੇ।
ਅੱਛਾ, ਇਹ ਵੀ ਡਾਈਪਰ ਹੀ ਆ।
ਇਹ ਗੋਜ਼ ਹੈ ਜੀ।
ਬਹੁਤ
ਅੱਛਾ, ਗੌਜ।
ਇਹ ਡਾਕਟਰ ਬਿੱਲੇ ਨੇ ਪੁੱਛਿਆ ਸੀਗਾ, ਇਹਦੇ ਚ ਗੋਜ਼ ਹੈਗੇ 30 ਪੈਕਟ ਤੇ 3 ਪੈਕਟ ਹੈਗੇ ਕੈਪਸੂਲ।
ਹਾਂਜੀ, ਤਿੰਨ packet
capsule
cap
cap,
cap ਹਾਂਜੀ, ਕੈਪ,
ਟੋਪੀਆਂ।
ਸ਼ੂ ਕੈਪ।
ਹਾਂ ਸ਼ੂਗਰ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਇਹ ਸਾਡੀ ਮੱਲਾਂ ਵਾਲੇ ਦੀ ਟੀਮ ਦੇ ਡੱਬੇ ਵੱਡੇ ਹੁੰਦੇ ਜਾ ਰਹੇ ਆ ਦਿਨੋਂ ਦਿਨ। ਵਾਹਿਗੁਰੂ ਕਿਰਪਾ ਕਰਨ। ਸਾਡੇ ਅਮੀਰ ਚੰਦ ਜੀ, ਸਾਡੇ ਪਰਿਵਾਰ ਦੇ ਮੈਂਬਰ, ਆਪਣੇ ਬੇਟੇ ਦੀ ਦਵਾਈ ਲੈਣ ਆਏ ਸੀ ਇੱਕ ਦਿਨ ਇੱਥੋਂ, ਪਰ ਅੱਜ ਪਤਾ ਨਹੀਂ ਕਿੰਨੇ ਧੀਆਂ ਨੂੰ, ਕਿੰਨੇ ਪੁੱਤਾਂ ਨੂੰ ਇਸ ਸੁਪਨਿਆਂ ਦੇ ਘਰ ਤੱਕ ਲੈ ਕੇ ਆਏ ਆ। ਹਰ ਵਾਰ ਇੱਕ ਬੱਸ ਭਰ ਕੇ ਆਉਂਦੀ ਆ ਮੱਲਾਂ ਵਾਲੇ ਤੋਂ, ਤੇ ਦੋਨੇ ਕੈਂਪਾਂ 'ਚ ਆਉਂਦੇ ਆ, ਇੱਕ 'ਚ ਨਹੀਂ, ਦੋਨੇ ਕੈਂਪਾਂ 'ਚ ਆਉਂਦੇ ਨੇ। ਤੇ ਉੱਥੋਂ ਆਪਣੇ ਇਲਾਕੇ 'ਚੋਂ ਲੋੜਵੰਦਾਂ ਨੂੰ ਇੱਥੇ ਤੱਕ ਲੈ ਕੇ ਆਉਣਾ, ਉਹਨਾਂ ਨੂੰ ਦਵਾਈਆਂ ਦਵਾਉਣੀਆਂ, ਉਹਨਾਂ ਨੂੰ ਵਾਪਸ ਉਹਨਾਂ ਦੇ ਘਰਾਂ ਤੱਕ ਛੱਡਣਾ। ਇਹ ਡਿਊਟੀ ਪੂਰੀ ਟੀਮ, ਰੋਸ਼ਨ ਲਾਲ ਜੀ, ਮੀਰ ਚੰਦ ਜੀ, ਸਰਜੀਤ ਸਿੰਘ ਜੀ, ਜੰਗੀਰ ਸਿੰਘ ਜੀ, ਸਾਰੇ ਬਹੁਤ ਸ਼ੁਕਰੀਆ ਇਹਨਾਂ ਦਾ, ਬਾਈਆਂ ਦਾ ਧੰਨਵਾਦ।
ਬਾਕੀ ਆਹ ਇੱਕ ਮਾਤਾ ਜੀ ਦੀ ਗੱਲ ਸੁਣੋ ਜੀ, ਇਹਨਾਂ ਦਾ
ਹਾਂਜੀ ਮਾਂ,
ਖਾਲਸਾ ਵਾਹਿਗੁਰੂ, ਵਾਹਿਗੁਰੂ ਤੁਹਾਨੂੰ ਤੰਦਰੁਸਤੀ ਦੇਵੇ,
ਬੇਟਾ ਬੜਾ ਪਰੇਸ਼ਾਨ ਹੈ।
ਧੰਨਵਾਦ, ਧੰਨਵਾਦ ਮਾਂ।
ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ, ਬੇਟਾ ਆਪਣਾ ਉਹ ਲੜਾਈ ਕਲੇਸ਼ ਬਹੁਤ ਕਰਦਾ, ਕੁੱਟਮਾਰ ਬਹੁਤ ਕਰਦਾ ਆ, ਤੇ ਉਹਨੂੰ ਅੰਦਰ ਤਾੜ ਕੇ ਰੱਖੀਦਾ ਆ ਤੇ ਆਪਦੇ ਮੂੰਹ ਤੇ ਆਪੇ ਚਪੇੜਾਂ ਮਾਰਨ ਲੱਗ ਜਾਂਦਾ ਆ ਜੀ।
ਬਿੱਲਨ ਦੇ। ਅੱਛਾ ਜੀ, ਕਿਹੜਾ ਪਿੰਡ ਆ?
ਆਪਣਾ ਜੀਰਾ ਆ, ਬਹੁਤ ਜ਼ਿਆਦਾ ਦੁਖੀ ਹਾਂ ਅਸੀਂ, ਬਹੁਤ ਜ਼ਿਆਦਾ।
ਜੀਰੇ ਤੋਂ ਆਏ, ਸਾਡੇ ਨਾਲ ਹੀ ਆਏ ਜੀ।
ਕੋਈ ਨਾ, ਅਗਲੀ ਵਾਰੀ ਲੈ ਕੇ ਆਓ ਉਹਨੂੰ, ਜਾਂ ਵੀਡੀਓ ਬਣਵਾ ਕੇ ਭਿਜਵਾਇਓ, ਫਿਰ ਦੇਖਦੇ ਹਾਂ।
ਇਹ ਵੀਡੀਓ ਬਣਾਉਣ ਵਾਲਾ ਕੋਈ ਹੈ ਨਹੀਂ ਸਾਡੇ ਕੋਲ, ਮੋਬਾਈਲ ਨਹੀਂ।
ਕੋਈ ਨਾ, ਤੁਸੀਂ ਕੋਈ ਬੰਦਾ ਭੇਜ ਦਿਓ ਜਿਹੜਾ ਸਾਡੇ ਟੀਮ ਮੈਂਬਰ ਹੈਗਾ ਜੀਰੇ, ਅਸੀਂ ਕਿਸੇ ਨੂੰ ਭੇਜ ਦਾਂਗੇ। ਸਤਨਾਮ ਭੈਣ, ਉਹਨਾਂ ਤੋਂ ਨੋਟ ਕਰਿਓ, ਜੀਰੇ ਤੋਂ ਆ, ਇਹਨਾਂ ਦੇ ਘਰੇ ਭੇਜਣਾ ਕਿਸੇ ਨੂੰ।
ਨਹੀਂ ਤਾਂ ਅਸੀਂ ਚਲੇ ਜਾਂਗੇ, ਅਸੀਂ ਚਲੇ ਜਾਂਗੇ ਜੀ। ਮੇਰੇ ਗੁਆਂਢ ਇਹਨਾਂ ਦਾ ਭਰਾ ਮੇਰੇ ਗੁਆਂਢ ਰਹਿੰਦਾ ਮੱਲਾ ਵਾਲੇ, ਉਹਨੇ ਦੱਸ ਪਾਈ ਸੀ ਇਹ ਘਰੇ ਕੁੱਟਮਾਰ ਬੜਾ, ਕੁੱਟਮਾਰ ਬੜੀ
ਕੋਈ ਨਾ ਜੇ ਹਾਂ ਹਾਂ, ਉਹਨੂੰ ਕਿਹੋ ਭਰਾ ਨੂੰ ਵੀ ਉਹ ਜਾ ਕੇ ਬਣਾ ਲਿਆਓ।
ਬਹੁਤ ਦੁਖੀ ਹਾਂ ਅਸੀਂ ਬਹੁਤ।
ਕਰਦਾ, ਦੀਆਂ ਬਾਹਾਂ ਤੋੜ ਦਿੰਦਾ ਇਹਨਾਂ ਦੀ।
ਆ ਮੇਰੀ ਬਾਂਹ ਤੋੜੀ ਹੋਈ ਆ ਉਸਨੇ ਮਾਰ ਕੇ ਯਾਰ ਬਹੁਤ।
ਕੋਈ ਨਾ ਮਾਂ, ਅਸੀਂ ਪੂਰੇ ਨਾਲ ਆ ਤੁਹਾਡੇ, ਅਸੀਂ ਭੇਜਾਂਗੇ ਕਿਸੇ ਨੂੰ। ਠੀਕ ਆ।
ਅਗਲੇ ਕੈਂਪ 'ਚ ਅਸੀਂ ਵੀਡੀਓ ਬਣਾ ਕੇ ਨਾਲ ਲੈ ਆਈਏ।
ਹਾਂ, ਸਾਨੂੰ ਪਹਿਲਾਂ ਵੀਡੀਓ ਭੇਜਿਓ, ਫਿਰ ਦੇਖਾਂਗੇ ਕੀ ਕਰ।
ਠੀਕ ਹੈ।
ਹਾਂਜੀ,
ਸੰਗਤ ਦੀ ਦੁਆ ਨਾਲ, ਤੁਹਾਡੀ ਕਿਰਪਾ ਨਾਲ, ਬਾਬਾ ਜੀ ਦੀ ਕਿਰਪਾ ਨਾਲ ਨਾ ਸਾਡਾ ਘਰ ਬਣਨਾ ਸ਼ੁਰੂ ਹੋ ਗਿਆ।
ਆ ਮਿਲ ਲਓ।
ਚਲੋ ਸ਼ੁਕਰ, ਮਹਾਰਾਜ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਮੇਰੀ ਭੈਣ ਨੂੰ ਤੇ ਵਾਹਿਗੁਰੂ ਮਿਹਰ ਕਰੇ ਮੇਰੀ ਭੈਣ। ਬਹੁਤ ਸ਼ੁਕਰੀਆ,
ਆਹ ਆਪਣਾ ਗੋਗੋਵਾਣੀ ਤੋਂ ਬੱਚਾ ਜਿਹੜਾ ਬੈਠਾ ਹੈ, ਅੱਗੇ ਨਾਲੋਂ ਕਾਫੀ ਠੀਕ ਹੋ ਗਿਆ।
ਮੁਬਾਰਕਾਂ ਤੈਨੂੰ ਬਹੁਤ ਬਹੁਤ।
ਇਹਦੇ ਸ਼ੂਜ਼ ਵਾਸਤੇ ਕਹਿੰਦੇ ਸੀ ਬਣਾਉਣ ਵਾਸਤੇ ਕੋਈ,
ਉਹ ਫਿਰ ਅੰਦਰ ਮਿਲਿਓ, ਬਿੱਲੇ ਹੋਣੀ ਕਰਨਗੇ ਉਹ ਕੰਮ,
ਇਹ ਅੱਜ ਰਾਤ ਰਹਿ ਪਵੇ ਜਾਂ ਸਵੇਰੇ ਕਹਿੰਦੇ ਲੁਧਿਆਣੇ ਜਾਣਾ ਪੈਣਾ ਪਿਆ। ਆਪਣੀ ਕੁੜੀ ਆਈ ਸੇਵਾ ਦੇ ਤਾਂ ਬ੍ਰਦਰ ਹੈ।
ਪਤਾ ਮੈਨੂੰ।
ਹਾਂਜੀ,
ਰਹਿ ਪੋ ਰਾਤ ਕੋਈ ਨਾ ਅੱਜ ਹੈ, ਸਵੇਰੇ ਆਪਾਂ ਕਰ ਲਾਂਗੇ ਗੱਲ ਰਸ਼ ਘਟੇ ਤੋਂ।
ਠੀਕ ਹੈ ਜੀ, ਚੰਗਾ ਜੀ।
ਚੰਗਾ ਪੁੱਤ। ਇਹ ਸਾਡੀ ਨਿੱਕੀ ਜਿਹੀ ਵਲੰਟੀਅਰ ਆ, ਛੋਟੀ ਜੀ, ਆਪਣੇ ਭਰਾ ਨੂੰ ਦਵਾਈ ਵੀ ਦਵਾਉਣ ਆਉਂਦੀ ਆ, ਨਾਲ ਸੇਵਾ ਵੀ ਕਰਾਉਂਦੀ ਆ। ਧੰਨਵਾਦ।
ਤੁਹਾਡੀ ਵੀਡੀਓ ਆਈ ਬਾਹਰੋਂ ਸਾਡੀ ਆ, ਮੇਰਾ ਭਤੀਜਾ ਹੈ, ਇੱਧਰ ਭੇਜੋ। ਸਭ ਕੁਝ ਠੀਕ ਹੈ, ਦਵਾਈਆਂ ਨਹੀਂ ਖਾਂਦਾ ਜੀ ਉਹ। ਇਹਨੂੰ ਲੈ ਕੇ ਆਈ, ਤੁਹਾਡੀ ਵੀਡੀਓ ਦੇਖੀ ਸੀ, ਉਹਨਾਂ ਨੇ ਸਾਨੂੰ ਭੇਜਿਆ ਇੱਥੇ। ਇਹ ਦਵਾਈਆਂ ਦਵਾਈਆਂ ਦਿੰਦੇ ਸੀ ਲੈ ਕੇ, ਸਾਰੀ ਜਗ੍ਹਾ ਤੋਂ ਦੇ ਦੇ ਥੱਕ ਗਏ। ਮਰਜ਼ੀ ਨਾਲ ਦਵਾਈ ਖਾਂਦਾ, ਮਰਜ਼ੀ ਨਾਲ ਹਾਈਪਰ ਹੋ ਜਾਂਦਾ ਜੀ। ਡੈਡੀ ਇਹਦੇ।
ਕਿੱਥੋਂ ਆਏ ਹੋ?
ਅਸੀਂ ਫਿਲੌਰ ਤੋਂ ਆਏ ਹੋਏ ਸੀ। ਤੇ ਉਹ ਤੁਹਾਡੀ ਵੀਡੀਓ ਦੇਖੀਆਂ ਮੁੰਡਿਆਂ ਨੇ ਬਾਹਰ, ਉਹਨਾਂ ਨੇ ਸਾਨੂੰ ਮੈਸੇਜ ਕੀਤਾ ਵੀ ਉੱਥੇ।
ਟੋਕਨ ਲੈ ਲਿਆ ਤੁਸੀਂ?
ਟੋਕਨ ਤਾਂ ਲਿਆ ਪਰਸੋਂ ਦਾ, ਮੇਰੀ ਅੱਜ ਵਾਰੀ 323 ਨੰਬਰ ਉਹਨਾਂ ਨੇ ਲਿਖਿਆ ਸੀਗਾ ਤੇ ਉਹਦੇ ਵਿੱਚ ਮੈਂ ਕਿਹਾ ਤੁਸੀਂ ਇਹ ਕੁਛ ਕਰ ਸਕਦੇ ਦੇਖੋ।
ਠੀਕ ਹੈ ਜੀ।
CMC ਤੋਂ, ਅੰਮ੍ਰਿਤਸਰ ਤੋਂ, ਲੁਧਿਆਣੇ, ਕੋਈ ਜਗ੍ਹਾ ਛੱਡੀ।
ਆਪਾਂ ਇੱਥੋਂ ਦਵਾਈ ਸ਼ੁਰੂ ਕਰਾਉਂਦੇ ਆ।
ਹਾਂਜੀ।
ਦਵਾਈ ਖਾ ਲੂ ਘਰੇ?
ਖਾਂਦਾ ਨਹੀਂ ਜੀ, ਖਾਂਦਾ ਨਹੀਂ।
ਫਿਰ ਇੱਥੇ ਰਹਿਣਾ ਪੈਣਾ ਨਾਲ ਤੁਹਾਨੂੰ।
ਕੋਈ ਗੱਲ ਨਹੀਂ ਜੀ, ਰਹਿ ਲਵਾਂਗੇ।
ਕੋਈ ਗੱਲ ਨਹੀਂ, ਵੀ ਐਡਮਿਟ ਕਰ ਲਾਂਗੇ।
ਮੈਂ ਹੀ
ਘਰੇ ਤੂੰ ਖਾਂਦਾ ਨਹੀਂ ਦਵਾਈ?
ਉਹ ਮੈਨੂੰ ਦਿੰਦੇ ਨਹੀਂ, ਟਾਈਮ ਸਿਰ ਨਹੀਂ ਦਿੰਦੇ।
ਨਾਲ ਤਾਂ ਕਹੀ ਜਾਂਦੇ ਆ।
ਇਹ ਮੈਂ ਸੁੱਤਾ ਰਿਹਾ ਸੀਗਾ ਉਦੋਂ ਆਏ ਮੈਨੂੰ ਕੱਲ੍ਹ, ਮੈਂ ਕਹਿੰਦੇ ਜਾਣਾ।
ਮੈਂ ਤਾਂ ਜੀ-
ਕੀ ਲੱਗਦਾ ਤੁਹਾਡੇ?
ਚਾਚਾ ਜੀ।
ਚਾਚਾ ਜੀ ਦੇ ਆਖੇ ਦਵਾਈ ਖਾਏਗਾ ਘਰੇ? ਜੇ ਨਾ ਖਾਧੀ?
ਖਾਊਂਗਾ।
ਦੇਖ ਲਾ।
ਨਹੀਂ ਖਾਊਂਗਾ।
ਜੇ ਨਾ ਖਾਧੀ?
ਖਾਊਂਗਾ।
ਜੇ ਨਾ ਖਾਧੀ?
ਨਾ ਖਾਧੀ ਤੇ ਫਿਰ ਇੱਥੇ ਆ ਜਾਊਂਗਾ।
ਠੀਕ ਆ, ਪੱਕਾ ਵਾਦਾ?
ਹਾਂਜੀ।
ਦੇਖੋ ਟਰਾਈ ਕਰਕੇ, ਜੇ ਤੁਸੀਂ ਰਹਿਣਾ ਚਾਹੁੰਦੇ ਹੋ, ਅਸੀਂ ਰਹਿਣ ਦੀ ਪਰਚੀ ਬਣਾ, ਸਾਨੂੰ ਕੋਈ ਦਿੱਕਤ ਨਹੀਂ, ਪਰ ਇਸ ਟਾਈਮ ਗਰਮੀ ਬਹੁਤ ਆ, ਸਾਡੇ ਅੰਦਰ ਸ਼ੈੱਡ ਹੀ ਬਣਿਆ, ਉਹਦੇ ਥੱਲੇ ਰਹਿਣਾ ਪੈਣਾ।
ਅਸੀਂ ਤਾਂ ਕਹਿੰਦੇ ਦਵਾਈਆਂ ਮੈਂ ਤਾਂ ਦਿੰਦੀ ਅੰਮ੍ਰਿਤਸਰ ਤੋਂ ਵੀ ਖਾਂਦੀ, ਲੁਧਿਆਣਿਓਂ ਵੀ ਲਈ, ਹੁਣ ਮੈਂ CMC ਤੋਂ ਵੀ ਇਲਾਜ ਕਰਵਾ ਰਿਹਾ।
ਜੇ ਤਾਂ ਤੁਸੀਂ ਇੱਕ ਵਾਰੀ ਦਵਾਈ 15 ਦਿਨ ਦੀ ਲੈ ਕੇ ਜਾਓ।
ਠੀਕ ਹੈ ਜੀ।
ਜੇ ਨਹੀਂ ਖਾਊਗਾ, ਅਗਲੇ 15 ਦਿਨ ਅਸੀਂ ਇੱਥੇ ਹੀ ਆ, ਨਾ ਤੁਸੀਂ ਕਿਤੇ ਚੱਲੇ, ਨਾ ਅਸੀਂ ਚੱਲੇ।
ਠੀਕ ਹੈ, ਫਿਰ 30 ਤਰੀਕ ਨੂੰ ਤਾਂ ਫਿਰ ਐਡਮਿਟ ਕਰਾ ਜੀ ਆ ਕੇ ਇੱਥੇ।
ਹਾਂ, ਜੇ ਲੋੜ ਪਊ, ਜੇ ਨਹੀਂ ਖਾਊਗਾ ਦਵਾਈ ਫਿਰ ਕਰਾ ਦਿਓ।
ਦਵਾਈ ਹਾਈਪਰ ਹੋ ਜਾਂਦਾ ਜੀ।
ਫਿਕਰ ਨਾ ਕਰੋ।
ਮਾਂ ਨੂੰ ਗਾਲਾਂ, ਪਿਓ ਦੀ ਖਾ ਕੇ ਹੋਇਆ 2 ਤਰੀਕ ਦਾ।
ਮੈਨੂੰ ਪਤਾ। ਪਤਾ ਮੈਨੂੰ ਦੇਖ ਕੇ ਪਤਾ ਲੱਗ ਗਿਆ ਵੀ ਫਿਕਰ ਨਾ ਕਰੋ, ਦਵਾਈ ਖਵਾਓ, ਜੇ ਨਹੀਂ ਖਵਾਊਗਾ ਤਾਂ ਫਿਰ ਅਸੀਂ ਬੈਠੇ।
ਹਾਂ, ਮੈਂ ਤਾਂ ਨਾਲ ਲੈ ਕੇ ਆਉਂਦਾ।
ਸਤਿ ਸ਼੍ਰੀ ਅਕਾਲ।
ਚੰਡੀਗੜ੍ਹ ਤੋਂ ਇੱਕ ਲੇਡੀ ਜਾਓ, ਗੱਲ ਕਰਨੀ ਚਾਹੁੰਦੀ ਸੀ ਸ਼ਾਮ ਨੂੰ।
ਕਰਾ ਲਾਂਗੇ, ਕਰ ਲਾਂਗੇ ਕੋਈ ਨਾ। ਹੁਣ ਬਾਪੂ ਆ ਕਰ ਲਈਏ।
ਕਰ ਲਓ ਸ਼ਾਮ ਨੂੰ ਗੱਲ।
ਮੈਂ ਕਰਾਇਓ ਗੱਲ। ਆਹ ਕੌਣ ਲੈ ਆਇਆ ਚਾਰ? ਬੇਬੇ ਧੰਨਵਾਦ ਤੇਰਾ। ਕਾਹਦਾ ਚਾਰ ਆ? ਅੰਬ ਦਾ ਚਾਰ ਆ। ਬੇਬੇ ਧੰਨਵਾਦ।
ਧੰਨਵਾਦ ਤੁਹਾਡੀ ਭੈਣ।
ਬਹੁਤ ਬਹੁਤ ਧੰਨਵਾਦ। ਠੀਕ ਆ ਹੁਣ? ਠੀਕ ਆ। ਕਿੱਥੇ ਆ ਕੁੜੇ ਹਰਬੰਸ? ਕੁਰੇ, ਕੁੜੇ ਹਰਬੰਸੋ, ਗੁਰਬਖਸ਼ ਕੁਰੇ, ਕੁੜੇ ਗੁਰਬਖਸ਼ੋ, ਤਕੜੀਆਂ। ਠੀਕ ਆ ਹੁਣ? ਦਵਾਈ ਖਾ ਲੈਣੀ, ਮੰਮੀ ਦੇ ਆਖੇ ਲੱਗ ਜੂ।